ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ 10 ਤਰੀਕ ਦਾ ਪ੍ਰੋਗਰਾਮ ਸੀ, ਮੈਸੇਜ ਵੀ ਸਾਰਿਆਂ ਨੇ ਪਾਏ, ਅਸੀਂ ਵੀ ਆਪਣੀ ਜਥੇਬੰਦੀ ਵੱਲੋਂ ਮੈਸੇਜ ਪਾਇਆ ਸੀ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਆ, ਉਹਦੇ 'ਚ ਸਾਰੇ ਇਕੱਠੇ ਹੋਈਏ ਆਪਾਂ। ਪਰ ਸਰਕਾਰ ਜਿਹੜੀ ਉਹ ਬੁਖਲਾ ਗਈ। ਸਰਕਾਰ ਜਿਹੜੀ ਇੰਨੀ ਬੁਖਲਾਹਟ ਵਿੱਚ ਆਈ ਪਈ ਆ। ਸਾਨੂੰ ਇਹਨਾਂ ਨੇ ਜਦੋਂ ਚੰਡੀਗੜ੍ਹ ਐਂਟਰ ਕੀਤੇ ਆ, ਉੱਥੇ ਇਹਨਾਂ ਨੇ ਰੋਕ ਲਿਆ ਔਰ ਪਬਲਿਕ ਨੂੰ ਇੰਨਾ ਪਰੇਸ਼ਾਨ ਕੀਤਾ। ਚਲੋ ਕਿਸਾਨ ਜਥੇਬੰਦੀਆਂ ਤੇ ਕਰਦੇ ਹੀ ਕਰਦੇ ਆ, ਪਬਲਿਕ ਨੂੰ ਵੀ ਬਹੁਤ ਵੱਡੇ ਪਰੇਸ਼ਾਨ ਇਹਨਾਂ ਨੇ ਕੀਤਾ, ਅੱਗੇ ਲੰਘਣ ਹੀ ਨਹੀਂ ਦਿੱਤਾ ਕਿਸੇ ਨੂੰ। ਇੱਥੋਂ ਤੱਕ ਕਿ ਲੇਡੀ ਸੀ ਇੱਕ ਉੱਥੇ, ਉਹਨੇ ਡਿਊਟੀ ਤੇ ਜਾਣਾ ਸੀ, ਉਹਨੇ ਵੀ ਤਰਲਾ ਮਾਰਿਆ ਵੀ ਮੈਨੂੰ ਜਾ ਲੈਣ ਦਿਓ। ਉਹਦੇ ਨਾਲ ਜਿਹੜਾ ਉਹਦਾ ਬ੍ਰਦਰ ਸੀ ਜਾਂ ਹਸਬੈਂਡ ਸੀ, ਸਾਨੂੰ ਉਹਦਾ ਪਤਾ ਨਹੀਂ ਲੱਗਿਆ, ਉਹਦੇ ਨਾਲ ਵੀ ਬਹੁਤ ਮਿਸਬਿਹੇਵ ਕੀਤਾ ਇਹਨਾਂ ਲੋਕਾਂ ਨੇ ਵੀ ਇਹ ਲੋਕ ਜਿਹੜੇ ਨੇ ਆ ਕੇ ਆਪਣਾ ਹੱਕ ਕਿਉਂ ਮੰਗ ਰਹੇ ਨੇ। ਇਸ ਕਰਕੇ ਸਰਕਾਰ ਦੀ ਘੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਸਰਕਾਰ ਨੇ ਇਸ ਇਕੱਠ ਨੂੰ ਨਹੀਂ ਹੋਣ ਦਿੱਤਾ ਪੂਰਾ, ਪਰ ਫਿਰ ਵੀ ਜਿਹੜੇ ਸੱਜੇ ਖੱਬੇ ਤੋਂ ਸਾਡੇ ਸਾਥੀ ਪਹੁੰਚੇ ਨੇ, ਸਰਕਾਰ ਦੀ ਧੌਣ ਤੇ ਗੋਡਾ ਦੇ ਕੇ ਸਰਕਾਰ ਤੋਂ ਇਹ ਨੋਟੀਫਿਕੇਸ਼ਨ ਵਾਪਸ ਕਰਾਉਣੇ ਆ। ਅੱਜ ਨਹੀਂ ਤੇ ਕੱਲ੍ਹ ਕਰਾ ਕੇ ਪਿਛਾਂਹ ਹਟਾਂਗੇ। ਸਰਕਾਰ ਨੂੰ ਇੱਕੋ ਅਪੀਲ ਕਰਦੇ ਆ ਕਿ ਜਿਹੜਾ ਇਹ ਪੰਜਾਬ ਦੇ ਉੱਤੇ ਤੁਸੀਂ ਧੱਕਾ ਕਰਦੇ ਹੋ, ਪੰਜਾਬ ਦੀ ਗੈਰਤ ਨੂੰ ਵਿਗਾੜਦੇ ਹੋ, ਇਹ ਪੰਜਾਬ ਦੇ ਫਿਤਰਤ ਤੇ ਇਹ ਕਦੀ ਵੀ ਜਿਹੜਾ ਕੋਈ ਚੜ੍ਹ ਕੇ ਆਇਆ ਪੰਜਾਬ ਨੂੰ ਜਿੱਤ ਕੇ ਨਹੀਂ ਗਿਆ, ਇੱਥੋਂ ਹਾਰ ਖਾ ਕੇ ਗਿਆ। ਪਿਛਲਾ ਇਤਿਹਾਸ ਖੋਲ੍ਹ ਕੇ ਵੇਖ ਲਓ ਬੇਸ਼ੱਕ ਤੁਸੀਂ, ਤੇ ਕੇਂਦਰ ਸਰਕਾਰ ਨੂੰ ਵੀ ਇੱਥੋਂ ਹਾਰ ਦਾ ਮੂੰਹ ਦੇਖਣਾ ਪਊਗਾ। ਤੇ ਤਗੜੇ ਹੋਵੋ ਪੰਜਾਬੀਓ, ਕੋਈ ਗੱਲ ਨਹੀਂ, ਜੇ ਅੱਜ ਘੱਟ ਜੇ ਗਏ ਹੋਣਗੇ ਤੇ ਫੇਰ ਕਿਸੇ ਦਿਨ ਪ੍ਰੋਗਰਾਮ ਬਣ ਜਾਊਗਾ, ਇਹ ਨੋਟੀਫਿਕੇਸ਼ਨ ਵਾਪਸ ਕਰਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰਾ ਲਾ ਦਿਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।